ਆਹ ਸਟੀਮ ਟਰੈਕਟਰ ਅਠਾਰਾਂ ਸੌ ਸਤਾਸੀ ਦਾ, ਲਗਭਗ ਇੱਕ ਸੌ ਚਾਲੀ ਡੇਢ ਸੌ ਸਾਲ ਦੇ ਨੇੜੇ ਤੇੜੇ ਦਾ ਬਣ ਗਿਆ।
ਹਾਂਜੀ, ਲਗਭਗ ਡੇਢ ਸੌ ਸਾਲ ਪੁਰਾਣਾ ਬਾਈ ਇਹ।
ਤੇ ਇਹ ਹੈਗਾ ਦਸ ਹਾਰਸ ਪਾਵਰ ਦਾ ਟਰੈਕਟਰ ਸੀਗਾ। ਸਭ ਤੋਂ ਪੁਰਾਣਾ ਟਰੈਕਟਰ ਇਸ ਵਕਤ ਆਪਾਂ ਫਿਲਮਾ ਰਹੇ ਹਾਂ ਇਸ ਵਕਤ, ਸਟੀਮ ਨਾਲ ਚੱਲਣ ਵਾਲਾ ਅਲਬਰਟ ਮਿਊਜ਼ੀਅਮ ਦੇ ਵਿੱਚ ਕੈਨੇਡਾ ਦੇ।
ਸਟੀਮ ਨਾਲ ਚੱਲਣ। ਆਹ ਮੇਨ ਸ਼ਾਫਟ ਆ ਬਾਈ ਇਹਦੀ।
ਆਹ ਮੇਨ ਸ਼ਾਫਟ ਹੋ ਗਈ।
ਇੱਥੇ ਪੈਸਟਨ ਚੱਲਦਾ, ਭਾਫ ਵਾਲਾ ਪੈਸਟਨ, ਇੱਥੋਂ ਇਹ ਵੱਡੀ ਜਿਹੜੀ ਪੁਲੀ ਨੂੰ ਮੂਵ ਕਰਦਾ ਜੀ ਇਹ।
ਹਾਂ,
ਆਹ ਸ਼ਾਫਟ ਪੁਲੀ ਨੂੰ ਘੁਮਾਉਂਦੀ ਹੈ ਜੀ, ਉੱਥੋਂ ਵਰਕਿੰਗ ਜਿਹੜੀ ਆਪਣੀ ਸ਼ਾਫਟ ਇਹਦੀ ਇਹ ਮੇਨ ਆ ਜੀ।
ਦੇਖੋ ਕਿ ਮੇਨ ਆ ਗਈ।
ਹਾਂਜੀ,
ਤੇ ਤੁਹਾਨੂੰ ਮੈਂ ਦੱਸ ਦਿਆਂ, ਇਹ ਥ੍ਰੈਸ਼ਿੰਗ ਲਈ ਵਰਤਿਆ ਗਿਆ ਵਾ। ਸੰਚਾਨਾ ਇਹਦੇ ਨਾਲ ਚੱਲਦੀ ਸੀ ਆਹ ਥ੍ਰੈਸ਼ਰ ਚੱਲ ਹੜੰਬਾ।
ਥਰੈਸ਼ਰ, ਹਾਂਜੀ, ਥਰੈਸ਼ਰ ਜਿਹਨੂੰ ਹੜੰਬਾ ਕਹਿ ਦਿੰਦੇ ਸੀ ਆਪਾਂ।
ਇੱਥੇ ਇੱਥੇ ਡਰਾਈਵਰ ਬੈਠਦਾ ਸੀ, ਨਹੀਂ ਕਰੀ ਮਗਰ ਹੀ ਬੈਠਾ ਸੀ ਉਹੀ ਹੈ ਨਾ, ਭਾਫ ਜੀ ਦੇ ਬੈਠਾ।
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰੇ ਸੇਕ ਚ, ਹਾਂਜੀ, ਬੈਠਾ ਬੈਠਾ ਬੰਦਾ ਬੈਠ।
ਮੈਂ ਕਹਿੰਦਾ ਨਾ ਸੇਕ ਹੀ ਬਹੁਤ ਚੜਦਾ ਹੋਊ ਉਹਨੂੰ ਤਾਂ। ਤੇ ਆਹ ਤਾਂ ਦੇਖੋ, ਤਾਂ ਸਲਾਂਸਰ ਇਹਦਾ ਕਿੱਡਾ ਤੋਂ ਲੰਬ ਨਿਕਲਦੀ ਹੋਣੀ ਆ ਵੱਡੀ ਸਾਰੀ। ਉਸ ਸਮੇਂ ਦੀ ਕੀਮਤ ਕੀ ਸੀਗੀ? ਸਾਢੇ ਬਾਰਾਂ ਸੌ ਡਾਲਰ ਦੀ ਕੀਮਤ ਸੀ। ਸਾਢੇ ਬਾਰਾਂ ਸੌ ਡਾਲਰ ਕਿਹੜਾ ਸੌਖਾ ਬਣ ਜਾਂਦਾ ਹੋਊ ਯਾਰ।
ਬਿਲਕੁਲ ਬਾਈ, ਹਾਂਜੀ।
ਲੋਹੇ ਦੇ ਚੱਕੇ ਸੀ। ਇੱਥੋਂ ਆ ਪਟੇ ਆ ਗਏ, ਆ ਪਟੇ ਪਾ ਕੇ ਫਿਰ ਇੱਧਰ ਆ ਗਏ ਥ੍ਰੈਸ਼ਰ ਨੂੰ, ਇੱਧਰਲੇ ਪਾਸੇ ਥ੍ਰੈਸ਼ਰ ਆ ਗਈ ਇੱਥੋਂ ਦੀ ਫਿਰ।
ਇਹ ਲੱਕੜ ਦਾ ਤੇ ਪਿੱਤਲ ਦਾ ਹੀ ਬਣਿਆ ਹੋਇਆ ਬਾਈ ਥਰੈਸ਼ਰ ਵੀ ਸਾਰਾ।
ਹਾਂ, ਲੱਕੜ ਤੇ ਪਿੱਤਲ ਦਾ, ਤੇ ਇਹਨੂੰ ਰੇੜਨਾ ਕਰਨਾ ਵੀ ਔਖਾ ਸੀ। ਆ ਯਾਰ ਕਿੰਨੇ ਕਿੱਥੋਂ ਕਿੱਥੋਂ ਕੀ ਚੀਜ਼ ਗਰਾਰੀ ਕਿਹੜੀ ਘੁੰਮਦੀ।
ਹਾਂਜੀ, ਕੋਈ ਪਟਾ ਘੁਮਾ ਕੇ ਕਿੰਨੀਆਂ ਪੁਲੀਆਂ ਦੇ ਉੱਤੋਂ ਦੀ ਇਹ ਥਰੋ ਕਰਕੇ ਲਿਆਂਦਾ ਜੀ ਇਹਨਾਂ ਨੇ, ਦੇਖੋ।
ਹਾਂ, ਇਹ ਉੱਨੀ ਸੌ ਸਤਾਰਾਂ ਦਾ ਵਾ।
ਹਾਂਜੀ
ਇਹ ਉੱਨੀ ਸੌ ਸਤਾਰਾਂ ਦਾ। ਤੁਹਾਨੂੰ ਮੈਂ ਦੱਸਦਾ, ਇਹਦੀ ਕੀਮਤ ਹੁੰਦੀ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ ਤੇਰਾਂ ਸੌ ਪੈਂਹਠ ਯੂ ਐਸ ਡਾਲਰ। ਇਹ ਮਤਲਬ ਵੱਡਿਆਂ ਅਮੀਰਾਂ ਵਾਲੀ ਗੱਲਬਾਤ ਹੀ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਇਹਦੀ ਕਾਫੀ ਮਤਲਬ ਇਹਦੀ ਵਾਟਰਲੂ ਮੈਨੂਫੈਕਚਰਿੰਗ ਕੰਪਨੀ ਸੀਗੀ, ਉਹਨੇ ਬਣਾਇਆ ਸੀਗਾ ਵਾਟਰਲੂ ਵਾਲਿਆਂ ਨੇ। ਆਹ ਦੇਖੋ, ਇੱਧਰ ਲਿਮਟਿਡ ਕੰਪਨੀ ਸੀ, ਉਹਨਾਂ ਦਾ ਬਣਾਇਆ ਹੋਇਆ। ਆ ਚੱਕੇ ਦਿਖਾ ਗਜਾਂ ਵਾਲੇ ਯਾਰ, ਆ ਬਰਾਸ ਬਰੂਸ ਜਿਹਾ ਖਰਾਬ ਹੋਇਆ ਯਾਰ। ਮੈਂ ਕਹਿੰਦਾ ਆਪਣੀ ਯੂਨੀਵਰਸਿਟੀ ਲੁਧਿਆਣੇ ਦੀ ਕਿੱਡੀ ਆ, ਉਹਨਾਂ ਕੋਲ ਇਹੋ ਜਿਹੀ ਇੱਕ ਵੀ ਚੀਜ਼ ਨਹੀਂ ਹੋਣੀ।
ਹਾਂਜੀ। ਆਹ ਗਰੀਸ, ਆਹ ਗਰੀਸ ਕਰਨ ਵਾਸਤੇ ਦਿੱਤੇ ਹੋਏ ਆ ਡੱਬੀਆਂ ਨਾ ਬਾਈ, ਇਹ ਭਰ ਕੇ ਗਰੀਸ ਨਾਲ ਕੱਸ ਦਿੰਦੇ ਸੀ, ਉਹ ਕੱਸਣ ਨਾਲ ਹੀ ਗਰੀਸ ਅੰਦਰ ਚਲਾ ਜਾਂਦਾ ਸੀਗਾ।
ਹੂੰ ਹਾਂ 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 ਹਾਂ,
ਇਹ ਡੱਬੀਆਂ ਗਰੀਸ ਦੀਆਂ ਭਰ ਕੇ ਇਹ ਲਾਉਂਦੇ ਸੀ, ਇਹ ਪਾਈਪਾਂ ਗਰੀਸ ਦਿੰਦੀਆਂ ਸੀ ਜਾ ਕੇ ਇਹਨਾਂ ਨੂੰ ਸ਼ਾਫਟਾਂ ਨੂੰ।
ਸਹੀ ਹੈ, ਸਹੀ ਹੈ, ਸਹੀ ਹੈ ਯਾਰ, ਕਮਾਲ ਸੀ। ਤੇ ਮੈਂ ਤੇ ਬਾਈ ਕੁਲਦੀਪ ਆਪਣ ਬਾਈ ਕੁਲਦੀਪ ਨਾਲ ਆ ਤੇ ਲੈ ਕੇ ਬਾਈ ਲੱਖਾ ਨਾਲ ਆਇਆ, ਮਤਲਬ ਸਾਡੀ ਇੱਕ ਟੀਮ ਬਣ ਗਈ।
ਹਾਂਜੀ
ਤੇ ਬਾਈ ਸੁਖਮਨ ਕਿਸ ਵਕਤ ਕੈਮਰੇ ਤੇ ਦੱਸਣਾ ਜ਼ਰੂਰੀ ਸੀ। ਲੱਖੇ ਵੀਰੇ, ਬਾਕੀ ਧੰਨਵਾਦ ਵਾਲੀ ਗੱਲ ਆ।
ਇੱਕ ਹੀ ਪਟਾ ਹੁੰਦਾ।
ਹਾਂ, ਇੱਧਰਲੇ ਪਾਸੇ ਹੈਗੀ ਮਾੜਾ ਜਿਹਾ ਦੇਖੀਏ।
ਹਾਂਜੀ ਬਾਈ,
ਇਹਦਾ ਤਾਂ ਯਾਰ ਕਮਾਲ ਸੀ ਇਹਨੂੰ।
ਇੱਥੇ ਪੱਖਾ ਚੱਲਦਾ ਸੀ ਬਾਈ ਵਿੱਚ ਇਹਦੇ, ਮੇਨ ਇੱਥੋਂ ਜਿਹੜਾ ਆਪਣਾ ਤੂੜੀ ਬਾਹਰ ਕੱਢਦਾ ਸੀ, ਉਹ ਪੱਖਾ ਲੱਗਿਆ ਹੋਇਆ ਵਿੱਚ।
ਹਾਂ ਹੂੰ
ਉਹ ਪੱਖਾ ਵਿੱਚੋਂ ਤੂੜੀ ਕੱਢਦਾ ਸੀ, ਦਾਣੇ ਇੱਥੋਂ ਅਲੱਗ ਹੋਈ ਜਾਂਦੇ ਸੀ।
ਹਾਂ, ਇਹਨਾਂ ਦੇ ਤਾਂ ਨਹੀਂ, ਇਹਨਾਂ ਦਾ ਵੀ ਕੋਈ ਧਨੀ ਰਾਮ ਚਾਤਰਿਕ ਹੋਊਗਾ ਤੂੜੀ ਤੰਦ।
ਲੱਕੜ ਦੇ ਛਾਣਨੇ, ਹਾਂਜੀ, ਲੱਕੜ ਦੇ ਛਾਣਨੇ ਲੱਗੇ ਹੋਏ ਬਾਈ।
ਹਾਂ, ਸਹੀ ਹੈ ਯਾਰ, ਕਮਾਲ ਆ। ਆਜੋ ਆਜੋ, ਇੱਧਰਲੇ ਪਾਸੇ ਆਜੋ, ਆਜੋ। ਇੱਧਰਲੇ ਪਾਸੇ ਕਾਹ ਖੜੀ ਆ। ਆ ਕਿਹੜੀ ਕੰਪਨੀ ਦੀ ਸੀ ਇਹ?
ਹਾਂਜੀ, ਉਹ ਹੀ ਕੁੱਕ ਸ਼ਾਟ ਦੀ ਆ।
ਕੁੱਕ ਸ਼ਾਟ ਵਾਲਿਆਂ ਦੀ।
ਹਾਂਜੀ, ਕੁੱਕ ਸ਼ਾਟ ਦਾ ਜਿਹੜਾ ਆਪਾਂ ਟਰੈਕਟਰ ਪਹਿਲਾਂ ਦੇਖਿਆ ਸੀ।
ਆਹ ਕਟਰ ਆਹ ਲੱਕੜ ਦੇ ਹੀ ਆ,
ਹਾਂਜੀ, ਤੇ ਕਟਰਵਾਰ ਦੇ ਮੂਹਰੇ ਜਿਵੇਂ ਆਪਣੇ ਉਹ ਲੱਗੀਆਂ ਹੁੰਦੀਆਂ ਸਪਰਿੰਗਾਂ ਵਾਲੀਆਂ ਜਿਹੜੀਆਂ ਉਹ ਪੱਤੀਆਂ ਜਿਹੀਆਂ ਲੱਗੀਆਂ ਨੇ, ਇਹਨਾਂ ਨੇ ਫੱਟੀਆਂ ਹੀ ਲਾਈਆਂ ਹੋਈਆਂ ਲੱਕੜ ਦੀਆਂ।
ਇਹ ਫੱਟੀਆਂ ਹੀ ਲਾਈਆਂ ਹੋਈਆਂ ਇਹਨਾਂ ਦੀਆਂ। ਤੇ ਇਹ ਮਾਡਲ ਹੋਊਗਾ ਇੱਥੇ, ਇਹ ਹੈਗਾ ਉੱਨੀ ਸੌ ਸੱਠ ਦੀ ਆ।
ਹਾਂਜੀ, ਇਹ ਥੋੜੀ ਜਿਹੀ ਅਪਡੇਟਡ ਆ ਜੀ।
ਜਿੰਨੀਆਂ ਪੁਰਾਣੀਆਂ ਆਪਾਂ ਦੇਖ ਲਈਆਂ ਉਸ ਹਿਸਾਬ ਤੇ ਇਹ ਲੱਗਦਾ ਨਵੀਂ ਆ। ਇਹ ਤਕਰੀਬਨ ਉਨੱਤਰ ਸੌ ਡਾਲਰ ਦੀ ਸੀ, ਯੂ ਐਸ ਡਾਲਰ ਦੀ।
ਹਾਂਜੀ ਹਾਂਜੀ ਹਾਂਜੀ
ਇਹ ਕੁੱਕਸ਼ਾਟ ਫਾਰਮ ਇਕਵਿਪਮੈਂਟ ਓਂਟਾਰੀਓ ਦੀ ਬਣੀ ਹੋਈ ਆ, ਬ੍ਰੇਨਫੋਰਡ ਐਂਡ ਲਿਮਟਿਡ ਕੰਪਨੀ ਸੀਗੀ, ਉਹਦੀ ਬਣੀ ਹੋਈ ਆ।
ਹਾਂਜੀ। ਇਹ 'ਚ ਪੈਟਰੋਲ ਇੰਜਣ ਸੀ ਬਾਈ ਜੀ ਇਹਦੇ 'ਚ ਉਸ ਟਾਈਮ।
ਅੱਛਾ, ਪੈਟਰੋਲ ਤੇ ਕੁੱਕਸ਼ਾਟ ਇਹ ਇਹ ਕੈਨੇਡਾ ਦੇ ਵੀ ਬਣੀ ਹੋਈ ਆ। ਹਾਰਵੈਸਟ ਜ਼ੋਨ ਦੇ ਸਮੇਂ ਖੇਤੀ ਕਰਦੇ ਸੀ ਤੇ ਉਹਨਾਂ ਦੇ ਸੰਦ ਸੰਦੇੜਾ ਆ ਗਿਆ ਮੇਨ ਹਨਾ, ਕੰਬਾਈਨ ਆ ਗਈ।
ਕੰਬਾਈਨ ਪੁਰਾਣੀ। ਹਾਂਜੀ
ਤੇ ਪਰ ਉੱਨੀ ਸੌ ਸੱਠ ਦੀ ਕੰਬਾਈਨ ਕਹਿ ਲਓ ਇਹਨੂੰ, ਕੰਬਾਈਨ ਹੀ ਆ ਕਹਿ ਕੀ ਲਈਏ।
ਹਾਂਜੀ ਹਾਂਜੀ ਬਾਈ।
ਇੱਧਰ ਆ ਕੀ ਪਿਆ ਬਾਈ?
ਇਹ ਬਾਈ ਔਗਰ ਆ।
ਆ ਆ ਜਿਹੜਾ ਆਪਾਂ ਉਧਰ ਟਰੈਕਟਰ ਦਿਖਾਇਆ ਸੀਗਾ ਅਠਾਰਾਂ ਸੌ ਸਤਾਸੀ ਸੀ ਨਾ।
ਹਾਂਜੀ ਹਾਂਜੀ, ਅਠਾਰਾਂ ਸੌ ਸਤਾਸੀ।
ਆ ਆ ਚੈਨਾ ਦੇਖੋ ਕਿਹੋ ਜਿਹੀਆਂ ਇਹਦੀਆਂ, ਨੇੜੇ ਕਰਕੇ ਦਿਖਾਈ ਵੀਰੇ ਸੁਖਮਨ। ਆ ਚੈਨਾ ਦੇਖ ਕਿਹੋ ਜਿਹੀਆਂ, ਲੈ ਬੱਲੇ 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 ਵੀ ਕਮਾਲ। ਹਾਂ, ਉਹਦੇ ਆਈ ਉਹਦੇ ਉਹਦੇ ਥੋੜਾ ਜਿਹਾ ਬ੍ਰਾਈਟਨੈਸ ਘਟਾ ਲਓ ਜੇ ਸਹੀ ਆ ਜੇ ਤਾਂ। ਫਿੱਕੀ ਜੀ ਬਲੈਕ ਐਂਡ ਵਾਈਟ ਜੀ ਰੱਖੀ ਬੈਠੇ, ਉਦੋਂ ਪਤਾ ਨਹੀਂ ਕਿਹੜੇ ਕੈਮਰਾਮੈਨ ਨੇ ਬਣਾਈ ਹੋਊਗੀ ਇਹ। ਆਹ ਦੇ ਹੈ ਕਿ ਨਾ ਚੰਗਾ ਉਹਦੇ ਡਾਟ ਪੈਂਦਾ। ਹਾਂ ਲੈ ਉਧਰ ਉਹ ਰੁੱਗ ਭਰ ਭਰ ਸੱਟਦੇ ਸੀ, ਪਰਲੀ ਸਕਰੀਨ ਤੇ ਵੀ ਮਾੜਾ ਜਿਹਾ ਦਿਖਾ ਦਿਓ। ਤਾਂ ਆਹ ਸੀਗਾ, ਆਹ ਦੇ ਆਹ ਘੋੜੇ ਖਿੱਚੀ ਜਾਂਦੇ ਆ, ਮਾੜਾ ਮਾੜਾ ਝਲਕਾਰਾ ਜਿਹਾ ਦਿਸੂਗਾ, ਲੱਦੀ ਜਾਂਦੇ ਆ ਬੰਦੇ ਲੱਗੇ ਹੋਏ ਆ ਆਪਣੇ ਹੈਂ। ਆ ਆ ਘੋੜੇ ਜਾਂਦੇ ਆ। ਲੈ ਆਜੋ ਇੱਧਰਲੇ ਪਾਸੇ ਦੇਖੀਏ ਫਿਰ, ਆਜੋ ਆਜੋ। ਇਹ ਹੈਗਾ ਵਾ ਜੌਂਡੀਅਰ ਵਾਲਿਆਂ ਦਾ
ਇਹ ਔਗਰ ਆ ਬਾਈ ਆਪਣਾ ਦਾਣੇ ਚੜਾਉਣ ਵਾਲਾ।
ਔਗਰ, ਉੱਨੀ ਸੌ ਬੱਤੀ ਦਾ। ਇਹ ਦਾਣੇ ਕਿਵੇਂ ਚੜਾਉਂਦੇ ਸੀ?
ਇਹ ਚੇਨ ਦੇ ਨਾਲ ਬਈ ਆ ਲੱਗੀ ਹੋਈ ਨਾ ਪੱਤੀਆਂ, ਜਿਵੇਂ ਆਪਣਾ ਟਿੰਡਾਂ ਵਾਂਗੂ ਐ ਖਿੱਚ ਕੇ ਪਾਈਪ ਦੇ ਵਿੱਚ ਦਾਣੇ ਲਿਜਾ ਕੇ ਉੱਪਰ ਉਹ ਪਾਉਂਦਾ ਸੀ, ਜਿਵੇਂ ਕਿਸੇ ਟਰੱਕ 'ਚ ਦਾਣੇ ਪਾਉਣੇ ਆ ਜਾਂ ਸਟੋਰੇਜ ਵਾਸਤੇ ਜੇ ਕਿਸੇ ਡਰਮ 'ਚ ਪਾਉਣੇ ਆ ਦਾਣੇ ਤਾਂ।
ਆਹ ਹਾਂ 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 ਹਾਂ, ਇਹਦੀ ਪੈਪ ਦੇ ਵਿੱਚ ਦੀ ਦਾਣੇ ਜਾਂਦੇ ਹੋਣਗੇ।
ਹਾਂਜੀ, ਇਹ ਚੇਨ ਘੁੰਮਦੀ ਸੀ, ਇਹ ਵਿੱਚ ਦਾਣੇ ਖਿੱਚ ਕੇ ਉੱਪਰ ਲੈ ਜਾਂਦੀ ਸੀ ਔਗਰ ਦੇ ਵਿੱਚ।
ਹੂੰ, ਮਤਲਬ ਪੈਪ ਵਿੱਚ ਦੀ ਦਾਣੇ ਇੱਥੋਂ ਦੀ ਜਾਂਦਾ ਹੋਊਗਾ।
ਹਾਂਜੀ।
ਇੱਥੇ ਪੈ ਗਏ ਦਾਣੇ, ਇੱਥੋਂ ਦਾਣੇ ਪੈ ਕੇ ਉਹ ਚੈਨ ਅੰਦਰ ਨੂੰ ਐ ਰਾਉਂਡ ਘੁੰਮਦਾ ਜਾਂਦਾ ਸੀ ਪਾਣੀ ਦੇ ਟੰਡਾਂ ਵਾਂਗੂ।
ਇਹ ਇਹ ਇੰਜਣ ਇੰਜਣ ਚਲਾਉਂਦਾ ਸੀ ਬਾਈ ਇਹਨੂੰ, ਆਹ ਪਟਾ ਚੜਿਆ ਹੋਇਆ।
ਸਹੀ ਆ। ਆ ਇੰਜਣ ਜਿਹੜਾ ਜੌਂਡੀਅਰ ਵਾਲਿਆਂ ਦਾ,
ਹਾਂਜੀ, ਇਹੀ ਇੰਜਣ ਉਹ ਜਿਹੜਾ ਆਪਾਂ ਪਹਿਲਾਂ ਦੇਖਿਆ ਸੀਗਾ।
ਹਾਂ ਹਾਂ, ਉੱਨੀ ਸੌ ਬੱਤੀ ਵਾਲਾ।
ਹਾਂਜੀ, ਇਹ ਇੰਜਣ ਹੀ ਇਹਨੂੰ ਚਲਾਉਂਦਾ ਸੀ ਇੱਥੋਂ ਪਟੇ ਨਾਲ।
ਤੇ ਉਹ ਜੀ ਹਾਂ, ਲੈ ਇਹੀ ਚਲਾਉਂਦਾ ਉੱਨੀ ਸੌ ਬੱਤੀ ਦਾ ਇਹ।
ਹਾਂਜੀ।
ਆ ਦੇਖੋ ਤਾਂ ਤੱਕ ਜਾਂ ਤਾਂ ਡਰਮ ਚ ਪਾਉਣੀ, ਡਰਮ ਇਹਨਾਂ ਦੇ ਬਹੁਤ ਵੱਡੇ ਵੱਡੇ ਆ, ਅੱਜ ਵੀ ਹੈਗੇ ਉਸ ਹਿਸਾਬ ਦੇ। ਤੇ ਇਹ ਦੇਖੋ ਇਸ ਹਿਸਾਬ ਦੀਆਂ ਚੀਜ਼ਾਂ ਇੱਥੇ ਖਾਸ ਤੁਹਾਨੂੰ ਦਿਖਾਈਆਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।